ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਕੁਮਾਰ, ਕੋਟਕਪੂਰਾ ਡਿਪੂ ਪ੍ਰਧਾਨ ਮੇਰਾ ਅਹੁਦਾ ਹੈ। ਕੋਟਕਪੂਰਾ ਪ੍ਰਧਾਨ ਜੀ, ਪੰਜਾਬ ਪ੍ਰਧਾਨ ਬਾਬਾ ਸੁਖਦੇਵ ਸਿੰਘ ਸੁੱਖਾ ਜੀ ਨੇ ਸਾਨੂੰ ਅਹੁਦਾ ਦਿੱਤਾ ਹੈ ਔਰ ਅਸੀਂ ਇਸ ਯੂਨੀਅਨ HP group ਦਾ ਮੈਂਬਰ ਹਾਂ। ਮੈਂ ਸਭ ਤੋਂ ਪਹਿਲੇ ਤੁਹਾਡੀ ਧੰਨਵਾਦੀ, ਬਹੁਤ ਬਹੁਤ ਆਭਾਰ ਕਰਦਾ, ਵਿਅਕਤ ਕਰਦਾ, ਜਿਹੜੇ ਕਿ ਮਾਲਵਾ ਨਿਊਜ਼ ਚੈਨਲ ਨੂੰ, ਜੋ ਕਿ ਸਾਡੇ ਅੱਜ ਇਹਨਾਂ ਤੋਂ ਦੁੱਖੜੇ ਵੇਖੇ ਨਹੀਂ ਗਏ ਤੇ ਸਾਡੇ ਸਾਥ ਸਹਿਯੋਗ ਦੇਣ ਆਏ ਆ। ਅਸੀਂ ਆਪ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਜੀ ਗੱਲ, ਸਾਨੂੰ ਅੱਜ 6 ਸਾਲ ਹੋ ਗਏ ਰੁਲਦੇ ਫਿਰਦੇ। ਰੁਲਦੇ ਫਿਰਦੇ ਤਾਂ ਸਾਨੂੰ ਕਾਫੀ ਸਾਲ ਹੋ ਗਏ ਆ, ਪਰ 6 ਸਾਲ 2019 ਦੇ ਵਿੱਚ ਡੀਸੀ ਕੁਮਾਰ ਸੌਰਵ ਰਾਜ ਜ਼ਿਲ੍ਹਾ ਫਰੀਦਕੋਟ ਤੋਂ ਇਹਨਾਂ ਨੇ ਅਦਾਲਤ ਦੇ ਵਿੱਚ ਸਾਡੇ ਯੂਨੀਅਨ ਦਾ ਫੈਸਲਾ ਹੋਇਆ ਸੀ, ਜੋ ਕਿ ਸਾਡੇ ਬਾਬਾ ਸੁਖਦੇਵ ਸਿੰਘ ਪੰਜਾਬ ਪ੍ਰਧਾਨ ਦੇ ਕੇਸ ਲਾਏ ਹੋਏ ਸਨ। ਉਹਨਾਂ ਨੇ ਸਾਰੇ ਜਾਂਚ ਪੜਤਾਲ ਕੀਤੀ ਸਾਡੀ ਯੂਨੀਅਨ ਦੀ, ਸਾਡੇ ਨੰਬਰਾਂ ਦੀ, ਹੋਰ ਸਾਡੇ ਪ੍ਰਧਾਨ ਦੇ ਨੰਬਰ, ਪ੍ਰਧਾਨ ਦੀ। ਸਭ ਤੋਂ ਪਹਿਲੇ ਤਾਂ ਸਾਡੇ ਪ੍ਰਧਾਨ ਨੂੰ ਮਰੇ ਸਾਬਿਤ ਕੀਤੇ ਸੀ ਇੱਥੇ ਕੁਝ ਠੇਕੇਦਾਰ ਔਰ ਠੇਕੇਦਾਰ ਦੇ ਬੰਦਿਆਂ ਨੇ ਕੋਟਕਪੂਰੇ ਡਿਪੂ ਤੋਂ, ਜੇ ਕਿ ਇਹ ਮਰ ਚੁੱਕਿਆ, ਇਹਨੂੰ ਮਰੇ ਸਾਬਿਤ ਕੀਤਾ। ਇਹਨਾਂ ਦੇ ਸਾਰਾ ਬਾਇਓਡਾਟਾ ਘਟਾਤਾ ਸੀ, ਨਾ ਹੀ ਰਾਸ਼ਨ ਕਾਰਡ ਕੋਈ, ਨਹੀਂ ਕੋਈ ਵੋਟ ਸੀ, ਨਹੀਂ ਕੁਝ ਵੀ ਨਹੀਂ। ਇਹਨਾਂ ਸਾਰੇ ਕਟਾਉਣ ਤੋਂ ਬਾਅਦ ਇਹਨਾਂ ਦਾ ਮਰੇ ਹੋਏ ਸਾਬਿਤ ਕੀਤੇ ਸੀ। ਔਰ ਇਹਨਾਂ ਦਾ ਇਰਾਦਾ ਸੀ ਇਹਨੂੰ ਮਾਰ ਦਈਏ, ਇਹਨੂੰ ਮਾਰਨ ਨੂੰ ਫਿਰਦੇ ਸੀ, ਪਰ ਉਹ ਕਹਿੰਦੇ ਜਾ ਕੋ ਰੱਖੈ ਸਾਈਆਂ ਮਾਰ ਸਕੇ ਨਾ ਕੋਈ। ਉਹ ਕੁਦਰਤੀ ਸੌਰਵ ਰਾਜ ਡੀਸੀ ਸਾਹਿਬ ਫਰੀਦਕੋਟ ਆਏ ਸਨ, ਉਹਨਾਂ ਨੂੰ ਮਿਲੇ, ਗੱਲਬਾਤ ਕੀਤੀ, ਉਹਨਾਂ ਦੇ ਅਦਾਲਤ ਦੇ ਵੀ ਕੇਸ ਪਾਏ ਜੀ। ਉਹਨਾਂ ਨੇ ਘਰੇ 1 ਮਹੀਨੇ ਦੇ ਅੰਦਰ ਫੈਸਲਾ, 1.5 ਮਹੀਨੇ ਦੇ ਅੰਦਰ ਕੀਤਾ ਤੇ ਉਹਦੇ ਵਿੱਚ ਸਾਡੀ ਜਿੱਤ ਹੋਈ। ਅਸੀਂ ਹਰ ਪੱਖੋਂ ਸਹੀ ਸਾਬਿਤ ਹੋਏ ਔਰ ਹਰ ਪਾਸੇ ਠੇਕੇਦਾਰ ਔਰ ਠੇਕੇਦਾਰ ਦੇ ਬੰਦੇ ਗਲਤ ਹੋਏ। ਫਿਰ ਇਹਨਾਂ ਨੇ ਐਂਡ ਤੇ ਆ ਕੇ ਕਹਿੰਦੇ ਇਹਨਾਂ ਕੋਲ ਜੀ ਲੇਬਰ ਹੈ ਨਹੀਂ, ਤੁਹਾਨੂੰ ਖਰਾਬ ਕਰਦਾ ਡੀਸੀ ਸਾਹਿਬ ਨੂੰ। ਫਿਰ ਡੀਸੀ ਸਾਹਿਬ ਨੇ ਸਾਨੂੰ ਇੱਕ ਦਿਨ ਦਾ ਟਾਈਮ ਦਿੱਤਾ ਔਰ ਕਹਿੰਦਾ ਤੁਸੀਂ ਆਪਦੇ ਲੇਬਰ ਦਾ ਲਿਸਟ ਦਿਓ ਸਭ ਤੋਂ ਪਹਿਲਾਂ। ਅਸੀਂ ਇੱਕ ਦਿਨ ਦੇ ਚੋਂ 48 ਘੰਟੇ ਦੇ ਵਿੱਚ 337 ਬੰਦੇ ਦੇ ਲਿਸਟ ਡੀਸੀ ਸਾਹਿਬ ਨੂੰ ਪੇਸ਼ ਕੀਤੀ, ਆਧਾਰ ਕਾਰਡ, ਬੈਂਕ ਖਾਤਾ ਸਮੇਤ। ਫਿਰ ਡੀਸੀ ਸਾਹਿਬ ਹੈਰਾਨ ਰਹਿ ਗਏ ਹੈ। ਫਿਰ ਉਹਨਾਂ ਨੇ ਚੈੱਕ ਕਰਨ ਤੋਂ ਬਾਅਦ ਇੱਕ ਇੱਕ ਆਧਾਰ ਕਾਰਡ ਚੈੱਕ ਕੀਤਾ। ਉਸ ਤੋਂ ਬਾਅਦ ਸਾਡੇ ਉਹ 337 ਬੰਦੇ ਦੇ ਮੋਹਰ ਲਾ ਕੇ ਔਰ ਭੇਜਤਾ, ਕਹਿੰਦਾ ਇਹ ਲੇਬਰ ਰੈਗੂਲਰ ਕੀਤੀ ਜਾਵੇ, ਗੈਰ ਲੇਬਰ ਨੂੰ ਪਾਸੇ ਕੀਤਾ ਜਾਵੇ। ਅੱਜ 6 ਸਾਲ ਹੋ ਗਏ, ਅੱਜ ਤੱਕ ਪਾਸੇ ਨਹੀਂ ਹੋਇਆ ਗੈਰ ਲੇਬਰ, ਨਹੀਂ ਸਾਨੂੰ ਕੰਮ ਮਿਲਿਆ। ਉਸ ਤੋਂ ਬਾਅਦ ਥਾਣਾ ਸਿਟੀ ਕੋਟਕਪੂਰਾ 'ਚ ਖੇਮਚੰਦ ਐਸਐਚਓ ਸੀ। ਐਸਐਚਓ ਸਾਹਿਬ ਕੋਲ ਆਏ, ਬੜੀਆ ਪਹਿਲੇ ਪਹਿਲੇ ਦਿਨ ਬਹੁਤ ਵਧੀਆ ਗੱਲ ਸੁਣੀ। ਅਸੀਂ ਕਿਹਾ ਚਲੋ ਚਲੋ ਸ਼ੁਕਰ ਹੈ। ਬੈਠੇ ਰਹੇ, ਮੇਜ਼ ਤੇ ਬੈਠੇ। ਅਗਲਾ ਕਹਿੰਦੇ ਕੱਲ੍ਹ ਨੂੰ ਆਇਓ ਜੀ। ਅਸੀਂ ਕੱਲ੍ਹ ਨੂੰ ਜਾ ਵੜੇ। ਫਿਰ ਸਾਰੇ 400, 450 ਆਦਮੀ ਸਾਡੇ ਪੁਲ ਥੱਲੇ ਬੈਠੇ ਸੀ, ਕਿਉਂਕਿ ਲੇਬਰ ਚੜਾਉਣਾ ਸੀ ਅਗਲੇ ਦਿਨ। ਠੀਕ, ਉਹਨਾਂ ਨੇ ਐਸਐਚਓ ਸਾਹਿਬ ਕਹਿੰਦੇ ਨੇ ਖੇਮਚੰਦ ਜੀ, ਜੇ ਭਾਈ ਪ੍ਰਧਾਨ, ਤੂੰ ਸਭ ਤੋਂ ਪਹਿਲੇ ਠੇਕੇਦਾਰ ਦੇ ਅੱਧੇ ਬੰਦੇ ਚੜ੍ਹਾ।
ਸਾਡੇ ਪ੍ਰਧਾਨ ਜੀ ਕਹਿੰਦੇ, ਬਾਈ ਅੱਧੇ ਬੰਦੇ ਠੇਕੇਦਾਰ ਨਾਲ ਸਾਡਾ ਰੌਲਾ, ਅਸੀਂ ਕਿਉਂ ਚੜਾਈਏ? ਸਾਡੀ ਜਿੱਤ ਹੈ, ਸਾਨੂੰ ਕੰਮ ਮਿਲਿਆ, ਅਸੀਂ ਕੰਮ ਕਰਾਂਗੇ। ਠੇਕੇਦਾਰ ਸਾਡੇ ਵਿੱਚ ਨਹੀਂ ਚਾਹੀਦੀ ਹੈ। ਅਸੀਂ ਮੰਗ ਕੀਤੀ ਹੈ ਡੀਸੀ ਸਾਹਿਬ ਤੋਂ ਕਿ ਇੱਕ ਪੈਸੇ ਪ੍ਰਤੀ ਨਾ ਘਟਾ ਕੇ ਦਿਓ, ਪਰ ਪੂਰੇ ਪੰਜਾਬ ਦਾ ਕੰਮ ਸਾਨੂੰ ਡਾਇਰੈਕਟ ਚਾਹੀਦੀ ਹੈ। ਅਸੀਂ ਸਰਕਾਰ ਨੂੰ ਸਿੱਧਾ ਹੀ ਕੰਮ ਦੇਵਾਂਗੇ ਤਾਂ ਸਿੱਧਾ ਹੀ ਪੈਸੇ ਲਵਾਂਗੇ। ਡੀਸੀ ਸਾਹਿਬ ਨੇ ਬਹੁਤ ਸੋਚ ਵਿਚਾਰਨ ਤੋਂ ਬਾਅਦ ਯੈਸ ਕੀਤਾ ਸੀ, ਉਹਨਾਂ ਨੇ ਫਾਈਨਲ ਕਰਤਾ ਸੀ। ਉਸ ਤੋਂ ਬਾਅਦ ਫਿਰ ਖੇਮਚੰਦ ਐਸਐਚਓ ਕਹਿੰਦਾ, ਤੂੰ ਚੜਾਉਣਾ ਕਿ ਨਹੀਂ? ਅਸੀਂ ਕਿਹਾ, ਨਹੀਂ ਜੀ, ਪ੍ਰਧਾਨ ਜੀ ਸਾਡੇ ਨਹੀਂ ਮੰਨੇ। ਉਸ ਤੋਂ ਬਾਅਦ ਅਗਲੇ ਦਿਨ ਕੋਰਾ ਪ੍ਰਧਾਨ ਜਿਹੜੇ ਠੇਕੇਦਾਰ ਦੇ ਬੰਦੇ, ਕੋਰਾ ਠੇਕੇਦਾਰ ਹੈ, ਕੋਰਾ ਠੇਕੇਦਾਰ, ਉਹਨਾਂ ਨੇ ਦੋ ਡੱਬੇ ਲੈ ਕੇ ਆਏ। ਦੋ ਡੱਬੇ ਲੈ ਕੇ ਐਸਐਚਓ ਸਾਹਿਬ ਦੇ ਮੇਜ਼ ਤੇ ਰੱਖਤਾ। ਐਸਐਚਓ ਸਾਹਿਬ ਨੇ ਇੱਕ ਨੂੰ ਖੋਲ੍ਹਣ ਲੱਗਾ, ਜਦੋਂ ਖੋਲ੍ਹਣ ਲੱਗਾ ਤਾਂ ਉਹ ਕਹਿੰਦਾ, ਨਹੀਂ ਨਹੀਂ ਜਨਾਬ, ਇਹ ਨਾ ਖੋਲ੍ਹੋ, ਆਹ ਖੁੱਲ੍ਹਿਆ, ਆਹ ਲੈ ਲਓ। ਬਸ ਉਹਨਾਂ ਨੇ ਕਾਹਦਾ ਖੋਲ੍ਹਣਾ ਸੀ ਡੱਬਾ, ਉੱਠ ਗਿਆ ਜੀ। ਉੱਠ ਕੇ ਕਹਿੰਦਾ, ਤੈਨੂੰ ਕੀ ਕਿਹਾ ਓਏ, ਤੂੰ ਠੇਕੇਦਾਰ ਦੇ ਬੰਦੇ ਚੁਰਾਉਣਾ ਕਿ ਨਹੀਂ ਚੁਰਾਉਣਾ? ਤੁਹਾਡੇ ਪ੍ਰਧਾਨ ਕਹਿੰਦੇ, ਜਨਾਬ ਜਮਾਂ ਨਹੀਂ ਚੁਰਾਉਂਦੇ ਅਸੀਂ, ਅਸੀਂ ਤਾਂ ਆਪਦਾ ਲੇਬਰ ਚੜਾਵਾਂਗੇ। ਉਹਨੇ ਸਾਨੂੰ ਅਭੱਦਰ ਸ਼ਬਦ ਬੋਲ ਕੇ ਠੇਕੇਦਾਰ ਸਾਡੇ ਪ੍ਰਧਾਨ ਜੀ ਨੂੰ ਵੀ ਲਫੇੜ ਮਾਰਨ ਤੋਂ ਆ ਗਿਆ। ਜਦੋਂ ਅਸੀਂ ਅੱਗੇ, ਉਹ ਸਾਨੂੰ ਧੱਕਾ ਦੇ ਕੇ ਕਹਿੰਦਾ, ਭਜਾਓ ਇਹਨਾਂ ਨੂੰ ਬਾਹਰ। ਸਾਨੂੰ ਬਾਹਰ ਭਜਾਤੇ ਔਰ 400, 450 ਬੰਦੇ ਨੂੰ ਡਾਂਗਾਂ ਮਾਰ ਮਾਰ ਕੇ, ਮਾਰ ਮਾਰ ਕੇ ਭਜਾਤਾ। ਉਸ ਤੋਂ ਬਾਅਦ ਸਾਡੇ ਤਾਂ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਨਾ ਹੀ ਕੋਈ ਮੀਡੀਆ ਵਾਲੇ ਸਾਡੇ ਨਾਲ ਜੁੜਦਾ। ਜਿਹਨੂੰ ਅਸੀਂ ਕਹੀਦਾ, ਨਹੀਂ ਬਾਈ, ਤੁਹਾਡਾ ਬਹੁਤ ਲੰਬਾ ਕੰਮ ਹੈ, ਤੁਹਾਡਾ ਬਹੁਤ ਪੂਰੇ ਪੰਜਾਬ ਦਾ ਕੰਮ ਹੈ। ਅਰੇ ਕੰਮ ਤਾਂ ਵੱਡਾ ਹੈ, ਤੁਸੀਂ ਕਾਹਦੇ ਪਿੱਛੇ ਕੰਮ ਕਰਦੇ ਹੋ? ਦੇਸ਼ ਸੇਵਾ ਕਿਉਂ ਕਰਦੇ ਹੋ? ਦੇਸ਼ ਸੇਵਾ ਕੀ ਕਰਦੇ ਹੋ ਤੁਸੀਂ? ਜੇ ਪੈਸੇ ਨਹੀਂ ਪੁੱਛਦੇ ਹੋ ਤੇ ਦੇਸ਼ ਸੇਵਾ ਤੁਹਾਡੀ ਕਾਹਦੀ ਹੈ? ਜੇ ਗਰੀਬ ਦਾ ਹੀ ਤੁਸੀਂ ਪੁੱਛਦੇ ਨਹੀਂ, ਤੁਸੀਂ ਸੱਚ ਦਾ ਸੱਚ ਨਹੀਂ ਕਹਿ ਸਕਦੇ, ਫਿਰ ਤੁਸੀਂ ਕਾਹਦੇ ਮੀਡੀਆ ਕਰਮੀ ਹੋ? ਅਸੀਂ ਬਹੁਤ ਚਾਰੇ ਪਾਸੇ ਪਰੇਸ਼ਾਨ, ਤੰਗ ਪਰੇਸ਼ਾਨ ਆ ਕੇ, ਹਾਂ, ਅੱਜ ਬਾਈ ਜੀ ਨੂੰ ਮਿਲੇ ਆ। ਚਲੋ, ਤੇ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਆ ਜੇ ਸਾਨੂੰ ਇਨਸਾਫ ਚਾਹੀਦਾ। ਪੂਰੇ ਪੰਜਾਬ ਦਾ ਕੰਮ ਆ, ਕੋਟਕਪੂਰੇ ਡਿਪੂ ਤਾਂ ਕਲੀਅਰ ਹੋਣਾ ਹੈ। ਕੋਟਕਪੂਰੇ ਡਿਪੂ ਸਾਡੇ ਪਹਿਲੇ ਕਬਜ਼ਾ ਦਿਲਾਇਆ ਜਾਵੇ, ਕਿਉਂਕਿ ਲਿਸਟ ਸਾਡੇ 337 ਬੰਦੇ ਤੇ ਚੱਲ ਰਿਹਾ, ਉਸੇ ਲਿਸਟ ਤੇ ਕੰਮ ਅੱਜ ਵੀ ਹੋ ਰਿਹਾ। 6 ਸਾਲ ਕੁਲਤਾਰ ਸਿੰਘ ਦਾ ਭਤੀਜੇ ਦੇ ਨਾਂ ਤੇ ਮੈਂ ਸੁਣਿਆ ਤੇ ਕੁਲਤਾਰ ਜੀ ਕੇ ਭਤੀਜੇ ਦਾ ਟੈਂਡਰ ਹੈ। ਟੈਂਡਰ ਹੈ ਨਹੀਂ, ਟੈਂਡਰ ਤਾਂ 19 ਚ ਖਤਮ ਹੈ, ਟੈਂਡਰ ਤਾਂ ਕੋਈ ਹੋਇਆ ਹੀ ਨਹੀਂ। ਔਰ ਰੀਨਿਊ ਕਰਕੇ ਦੇ ਰਿਹਾ। ਪਹਿਲੇ ਤਾਂ ਕਹਿੰਦੇ ਆ, ਜਿਹੜਾ ਬਾਦਲ ਸਰਕਾਰ ਕੇ ਰਾਜ ਮੇਂ ਮਨਤਾਰ ਖਾਂਦਾ ਰਿਹਾ, ਉਦੋਂ ਕਿੱਕੀ ਢਿੱਲੋਂ ਖਾਂਦਾ ਰਿਹਾ ਕਾਂਗਰਸ ਕੇ ਰਾਜ ਦੇ ਵਿੱਚ। ਅੱਜ ਅਸੀਂ ਇੱਕ ਇੱਕ ਗਰੀਬ ਬੰਦੇ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ। ਅਸੀਂ ਆਪਦੇ ਪੈਸੇ ਲਾ ਕੇ, ਆਪਦੇ ਬੈਨਰ ਲਾ ਕੇ, ਅਸੀਂ ਆਪਦੇ ਘਰੋਂ ਭੱਜ ਭੱਜ ਕੇ, ਜੇ ਸਾਡਾ ਨਾ, ਅਸੀਂ ਇਹਨਾਂ ਤੋਂ ਦੁਖੀ ਹਾਂ, ਸਾਡੇ ਸਰਕਾਰ ਆਊਗੀ, ਸਾਡਾ ਆਮ ਆਦਮੀ ਪਾਰਟੀ ਆਊਗੀ ਤੇ ਅਸੀਂ ਸੁੱਖ ਦਾ ਸਾਹ ਲਵਾਂਗੇ, ਸਾਡਾ ਕੰਮ ਹੋਊਗਾ। ਇਹੀ ਕੁਲਤਾਰ ਸਾਹਿਬ ਸਾਨੂੰ ਕਹਿੰਦੇ ਸੀ, ਸਾਡੀ ਸਰਕਾਰ ਆ ਲੈਣ ਦੇ, ਤੇਰਾ ਕੰਮ ਹੋਊਗਾ, ਪਹਿਲੇ ਨੰਬਰ ਤੋਂ ਹੋਊਗਾ। ਅਸੀਂ ਪੂਰੇ ਸਾਥ ਤਨ ਮਨ ਧਨ ਨਾਲ ਕੀਤੇ। ਚਲੋ, ਜਿਤਾਇਆ ਵੀ ਗਰੀਬਾਂ ਨੇ ਜਿਤਾਇਆ, ਇਹ ਨਹੀਂ ਕਿ ਮੇਰਾ ਨਾ ਗਰੀਬ ਮਜ਼ਦੂਰ, ਇੱਕ ਇੱਕ ਮਜ਼ਦੂਰਾਂ ਨੇ ਵੋਟ ਦੇ ਦੇ ਕੇ ਜਿਤਾਇਆ। ਅੱਜ ਉਹ ਮਜ਼ਦੂਰ ਨੂੰ ਛਿੱਤਰ ਪੈ ਰਿਹਾ, ਉਹੀ ਮਜ਼ਦੂਰ ਦਾ ਹੱਕ ਖਾਈ ਜਾ ਰਿਹਾ। ਕੁਲਤਾਰ ਸਿੰਘ ਜਦ ਸੰਧਵਾਂ ਸਾਹਿਬ ਸਪੀਕਰ ਬਣੇ ਤੇ ਇਹ ਆਪਣਾ ਡਿਪਟੀ ਕਮਿਸ਼ਨਰ ਸੌਰਵ ਰਾਜ ਜੀ ਜੋ ਫੈਸਲਾ ਕਰਕੇ ਗਏ ਸਨ, ਉਹਨਾਂ ਦੇ ਨੰਬਰ ਸਾਡੇ ਕੋਲ, ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਖੁਦ ਫੋਨ ਕੀਤਾ ਸੰਧਵਾਂ ਸਾਹਿਬ ਨੂੰ ਜੇ ਭਾਈ ਇਹਨਾਂ ਦਾ ਕੰਮ ਕਰੋ ਤੁਸੀਂ। ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਦੁਬਾਰਾ ਕਿ ਤਾਂ ਜਾਓ ਤੁਸੀਂ ਸਪੀਕਰ ਸਾਹਿਬ ਨੂੰ ਮਿਲੋ। ਅਸੀਂ ਮਿਲਣ ਗਏ, ਹਾਂ ਹਾਂ ਕਰਾਂਗੇ ਕਰਾਂਗੇ, ਅੱਜ ਤੱਕ ਨਹੀਂ ਕੀਤਾ। ਕੁੱਲ ਮਿਲਾ ਕੇ ਪੈਸੇ ਤੇ ਪੂਜਾ, ਸਿਰਫ ਪੈਸਾ ਇਹਨਾਂ ਨੂੰ ਚਾਹੀਦੀ ਹੈ। ਕੋਈ ਇਹਨਾਂ ਨੂੰ ਕੋਈ ਇਨਸਾਫ ਨਹੀਂ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਕੋਈ ਇਹਨਾਂ ਦਾ ਦੋਸਤ ਨਹੀਂ, ਕੋਈ ਸਭ ਇਹਨਾਂ ਦਾ ਸਿਰਫ ਮੁੱਖ ਪੈਸਾ ਹੈ। ਹੈਂ, ਅਸੀਂ ਦੁਖੀ ਹੋ ਕੇ ਗੱਲ ਕਰਦੇ ਹਾਂ। ਸੰਧਵਾਂ ਸਾਹਿਬ ਨੂੰ ਬਹੁਤ ਇੱਜ਼ਤ ਅਸੀਂ ਕਰਦੇ ਹਾਂ, ਬਹੁਤ ਇੱਜ਼ਤ ਕਰਦੇ ਸਾਂ, ਹਾਂ, ਅੱਜ ਵੀ ਕਰਦੇ ਹਾਂ, ਪਰ ਜਦੋਂ ਅੰਦਰ